ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ ਪਿੰਡ ਬਰਸਾਲਪੁਰ, ਉੱਥੇ ਬਾਬਾ ਦੀ ਬਰਸੀ ਅੱਜ ਸਤਾਰਾਂ ਅਠਾਰਾਂ ਜਨਵਰੀ, ਪਹਿਲਾਂ ਹੀ ਆਪਾਂ ਨੇ ਦੱਸਿਆ ਹੋਇਆ ਸੀ। ਤੇ ਆਹ ਸਾਡੀ ਗੱਡੀ, ਆਪਾਂ ਤਿਆਰ ਹੋ ਗਏ। ਓਕੇ ਬਾਏ, ਮਿਲਦੇ ਉੱਥੇ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਆ ਬਰਸਾਲਪੁਰ ਤੇ ਪਿੰਡ, ਤੇ ਆਪਾਂ ਚੱਲੇ ਆ ਮੱਥਾ ਟੇਕਣ। ਤੇ ਅੱਜ ਉਹ ਰਿਹਾ ਜੀ ਗੁਰਦੁਆਰਾ, ਪਿਛਲੇ ਬਲੌਗ 'ਚ ਤੁਹਾਨੂੰ ਦਿਖਾਇਆ ਵੀ ਸੀ। ਵਾਹਿਗੁਰੂ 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 ਵਾਹਿਗੁਰੂ। ਤੇ ਮੈਕਸਿਮਮ ਆਪਾਂ ਲਾਈਵ ਆਵਾਂਗੇ ਅੱਜ, ਅੱਜ ਕੱਲ੍ਹ ਦੋ ਦਿਨ, ਰਾਤ ਨੂੰ ਵੀ ਪੂਰੀ ਰਾਤ ਲਾਈਵ ਆਉਣਾ, ਆਪਾਂ ਨੇ ਸੇਵਾ ਕਰਨੀ ਅੱਜ। ਤੇ ਵਾਹਿਗੁਰੂ ਵਾਹਿਗੁਰੂ, ਪੂਰਾ ਵਧੀਆ ਬਣਾ ਰੱਖਿਆ। ਬਾਬਾ ਜੀ ਦੀ ਬਰਸੀ ਅੱਜ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ, ਤਿੰਨ ਦਿਨ ਬਾਬਾ ਜੀ ਦੀ ਬਰਸੀ ਹੁੰਦੀ। ਤੇ ਫਾਈਨਲੀ ਆਪਾਂ ਪਹੁੰਚ ਗਏ ਹਾਂ ਗੁਰਦੁਆਰੇ ਦਰਬਾਰ ਸਾਹਿਬ 'ਚ। ਆਹ ਆਹ ਦੇਖੋ ਕਿੱਦਾਂ ਸਜਾਇਆ ਹੋਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਗੁਰਦੁਆਰੇ ਦੇ ਮੂਹਰੇ ਗੱਡੀਆਂ ਲਾ ਰੱਖੀਆਂ ਕੁਝ ਮੱਥਾ ਟੇਕਣ ਵਾਲੇ ਨੇ। ਵਾਹਿਗੁਰੂ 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 ਜੀ। ਹਾਂਜੀ, ਦਰਬਾਰ ਸਾਹਿਬ ਮੱਥਾ ਟੇਕ ਕੇ। ਵਾਹਿਗੁਰੂ ਵਾਹਿਗੁਰੂ। ਰਾਤ ਨੂੰ ਪੂਰਾ ਲੜੀਆਂ ਲੁੜੀਆਂ ਲਾਈ ਦੀਆਂ, ਪੂਰਾ ਜਗਮਗਾਉਂਦਾ ਹੈ ਗੁਰਦੁਆਰਾ ਸਾਹਿਬ ਆਪਣਾ। ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰੇ ਤੋਂ ਬਾਅਦ ਆ ਗਏ ਆਪਾਂ ਇੱਧਰ ਲੰਗਰ ਹਾਲ 'ਚ। ਇੱਧਰ ਇਹ ਸਾਡਾ ਲੰਗਰ ਹਾਲ ਹੈ ਗੁਰਦੁਆਰੇ 'ਚ, ਇਹ ਪੂਰਾ ਲੰਗਰ ਹਾਲ ਹੈ। ਅਤੇ ਆਹ ਮੇਨ ਗਲੀ ਹੈ ਜਿੱਥੋਂ ਗੇਟ ਗੇਟ ਤੋਂ ਆਪਾਂ ਐਂਟਰ ਕਰਦੇ ਹਾਂ ਅੰਦਰ ਵਾਲ ਗੁਰਦੁਆਰਾ ਵਾਲੀ ਸਾਈਡ। ਅਤੇ ਇੱਧਰ ਇਹ ਬਾਥਰੂਮ ਵਾਲੀ ਸਾਈਡ ਹੈ, ਜੈਂਟਸ ਬਾਥਰੂਮ। ਅਤੇ ਧਰਮਸ਼ਾਲਾ ਹੈ ਜਿੱਥੇ ਹੋਰ ਸਮਾਨ ਸਮੂਨ। ਹਾਂਜੀ, ਇੱਥੇ ਚੱਲ ਰਹੀ ਹੈ ਸੇਵਾ ਆਪਣੀ। ਵਾਹਿਗੁਰੂ ਵਾਹਿਗੁਰੂ। ਰਾਤ ਨੂੰ ਆਪਾਂ ਸਾਰੀ ਰਾਤ ਅੱਜ ਇੱਥੇ ਹੀ ਹੈ। ਇੰਦਰ ਬਾਈ ਆਪਣੀ ਗੈਲ ਹੋਣ ਲੱਗੇ ਵੇ ਹਲਵਾਈ। ਇੱਥੇ ਬਣਦੀ ਚਾਹ, ਇੱਕ ਟੱਪਾ ਚੜਾਇਆ ਜਾਂਦਾ, ਇੱਕ ਪਹਿਲਾਂ ਤਿਆਰ ਰੱਖਿਆ ਜਾਂਦਾ, ਦੂਜਾ ਖਤਮ ਹੋ ਜਾਂਦਾ, ਫਿਰ ਇਹਨੂੰ ਚਲਾਉਂਦੇ ਆ, ਫਿਰ ਦੂਸਰਾ ਤਿਆਰ ਹੁੰਦਾ। ਇੱਦਾਂ ਕਰਕੇ ਤਿੰਨੋਂ ਵਾਰੀ ਵਾਰੀ ਸਿਰ ਚੱਲਦੇ ਆ।
ਦ੍ਰਿਸ਼ ਬਹੁਤ ਵਧੀਆ ਬਾਬਾ ਜੀ ਦਾ। ਲਾਈਟਾਂ ਦੇਖੋ ਉੱਪਰ ਕਿੱਦਾਂ ਚੱਲਦੀਆਂ। ਵਾਹਿਗੁਰੂ ਵਾਹਿਗੁਰੂ। ਆਏ ਹਾਏ ਹਾਏ, ਆਹ ਮੱਚੀ ਲਾਈਟ। ਬਾਹਰ ਦਾ ਵੀ ਬਹੁਤ ਸੋਹਣਾ ਦ੍ਰਿਸ਼ ਹੈ ਬਾਹਰ ਦਾ ਵੀ, ਪਰ ਲਾਈਟ ਭੱਜ ਗਈ ਹੁਣ। ਓ ਮਾਈ ਗੋਡ, ਆਹ ਦੇਖ ਕਿੰਨਾ ਸੋਹਣਾ ਬਣਿਆ
ਆ ਗਈ ਲਾਈਟ, ਆ ਗਈ, ਅੰਦਰ ਚੱਲਦੇ ਆ।
ਇਹਦਾ ਗੁਰਦੁਆਰੇ ਦੇ ਅੰਦਰ। ਕਿਆ ਬਾਤ ਹੈ, ਕਿਆ ਬਾਤ ਹੈ, ਵਾਓ, ਕਿਆ ਬਾਤ ਹੈ। ਅਸੀਂ ਫੈਮਿਲੀ ਨੂੰ ਦਿਖਾਉਂਦੇ ਆਪਣੀਆਂ। ਚਲੋ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਬਾਬੇ ਨੇ ਪੂਰਾ ਸਾਊਂਡ ਲਾ ਰੱਖਿਆ ਇੱਥੇ।
ਚੱਲ ਯਾਰ, ਜਗਾ ਯਾਰ।
ਚੱਲ ਲੈ ਜਾ ਨਾ, ਲੈ ਜਾ, ਸੇਵਾ ਬਾਅਦ ਚ ਕਰੂੰਗੇ। ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਆਹਾ ਆਹਾ, ਇੱਥੇ ਬਣਨੀਆਂ ਜਲੇਬੀਆਂ। ਰਾਤ ਨੂੰ ਫੇਰ ਚੱਕਰ ਮਾਰਾਂਗੇ ਇੱਧਰ ਜਲੇਬੀਆਂ ਵਾਲੇ ਤੇ। ਆਹਾ ਬਾਈ, ਚਾਸਣੀ ਤਿਆਰ ਕਰ ਰਹੇ ਆ। ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰੇ ਦਾ ਪੂਰਾ ਸਜਾਵਟ। ਕਿਆ ਬਾਤ ਹੈ ਬਾਈ, ਕਿੰਨੇ ਦਾ ਮੰਗਾਇਆ ਇਹ?
ਹੈ?
ਕਿੰਨੇ ਦਾ ਮੰਗਾਇਆ ਜੁਗਾੜ ਇਹ?
ਜੁਗਾੜ ਮਿਲ ਗਿਆ ਇਹ ਬਾਰਾਂ ਹਜ਼ਾਰ ਦਾ ਆਪਾਂ ਨੂੰ।
ਅੱਛਾ, ਸਸਤਾ ਵੀ ਆਂਦਾ ਇਹ ਤਾਂ ਇੱਕ। ਆਪਾਂ ਚੱਲਦੇ ਆਂ ਅੰਦਰ। ਵਾਹਿਗੁਰੂ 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 ਵਾਹਿਗੁਰੂ। ਹਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਆ ਬਾਤ ਹੈ ਬਾਈ, ਮਜ਼ਾ ਆ ਗਿਆ ਦੇਖ ਕੇ। ਵਾਹਿਗੁਰੂ ਵਾਹਿਗੁਰੂ।
ਸੋਹਾਣੇ ਦੇ ਆ ਬਾਈ, ਸੋਹਾਣੇ ਦੇ।
ਹਾਂਜੀ ਵੀਰੇ। ਨਾ ਵੀਰੇ, ਬਨੂੜ ਤੋਂ, ਮੋਹਾਲੀ ਤੋਂ।
ਔਰ ਇਹਦਾ ਪੇਜ ਚੱਲਦਾ ਕਿਹਦੇ ਕੋਲ ਉਹ?
ਉਹ ਤਾਂ ਯਾਰ ਉਹ ਹੈ ਰੱਖੀ।
ਇੱਕ ਚੈਨ ਵਾਲਾ ਮੁੰਡਾ, ਉਹਦਾ ਪੇਜ ਆ ਕੋਈ ਆਪਣਾ ਯੂਟਿਊਬ ਤੇ, ਬਾਬਾ ਅਮਰਦਾਸ ਜੀ ਪਿੰਡ ਬਰਸਾਲਪੁਰ।
ਅੱਛਾ,
ਇੰਸਟਾਗ੍ਰਾਮ ਤੇ ਆ, ਪਤਾ ਤੁਹਾਨੂੰ?
ਨਹੀਂ ਫੋਲੋ ਤਾਂ ਨਹੀਂ ਕਰਿਆ, ਮੈਂ ਪੁੱਛ ਲੈਂਦਾ। ਮੇਰੇ ਮਤਲਬ ਨਾਨਕੇ ਇੱਥੇ, ਮਾਮੇ ਮੂਮੇ ਦੇ ਮੁੰਡੇ ਇੱਥੇ ਰਹਿੰਦੇ ਆ।
ਉਹ ਵੀ ਐਂ ਕਹਿੰਦਾ, ਕਹਿੰਦਾ ਸੋਹਾਣੇ ਦਾ।
ਅੱਛਾ ਵੀਰ, ਕਿਆ ਬਾਤ ਹੈ ਬਾਈ, ਆ ਬਹੁਤ ਸੋਹਣੇ ਲੱਗ ਰਹੇ ਆ ਬਾਈ। ਵਾਹਿਗੁਰੂ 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 ਵਾਹਿਗੁਰੂ। ਆ ਬਾਈ ਵੀ ਵੀਡੀਓ ਬਣਾ ਰਿਹਾ ਵੀਰ, ਇਹ ਬਾਈ ਤਗੜਾ ਵਲੌਗਰ ਹੈ, ਨਾਲੇ ਚੈਨਲ ਤੋਂ ਹੈ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਬਾਈ ਅੱਤ ਕਰਾ ਰੱਖੀ ਹੈ ਲਾਈਟਿੰਗ ਨਾਲ ਤਾਂ, ਮਜ਼ਾ ਲਿਆਦਾ ਪੂਰਾ। ਵਾਹਿਗੁਰੂ ਵਾਹਿਗੁਰੂ। ਆਹ ਜਿਹੜੀਆਂ ਉੱਪਰੋਂ ਨੀਲੀਆਂ ਲਾਲ ਤੇ ਥੱਲੇ ਨੂੰ ਉਤਰ ਰਹੀਆਂ ਲਾਈਟਾਂ, ਇਹ ਸਭ ਤੋਂ ਜ਼ਿਆਦਾ ਜ਼ਬਰਦਸਤ ਲੱਗੀਆਂ ਮੈਨੂੰ। ਤੇ ਆਹ ਲਾਈਟਿੰਗ ਤਾਂ ਜ਼ਬਰਦਸਤ ਹੈ ਹੀ ਹੈ, ਮਤਲਬ ਕੋਈ ਕਮੀ ਨਹੀਂ ਲੱਗ ਰਹੀ ਮੈਨੂੰ ਲਾਈਟਿੰਗ 'ਚ ਵੀ। ਹਾਂ, ਮਜ਼ਾ ਆ ਗਿਆ ਦੇਖ ਕੇ। ਆਹ ਜਿਹੜੀ ਫੋਕਸ ਲਾਈਟਾਂ ਉੱਪਰ ਨੂੰ ਚੱਲ ਰਹੀਆਂ ਨੇ, ਇਹ ਜਬ ਸਭ ਤੋਂ ਵਧੀਆ। ਪੂਰਾ ਆਸਮਾਨ ਦੇਖੋ ਉੱਧਰ ਤੋਂ ਵੀ ਉੱਧਰ, ਚਾਰੇ ਪਾਸੋਂ ਕਰ ਰੱਖਿਆ ਇਹਨਾਂ ਨੇ ਕੀਤਾ ਹੋਇਆ। ਹਾਏ ਹਾਏ ਹਾਏ, ਇਹ ਜ਼ਿਆਦਾ ਵਧੀਆ ਲੱਗਿਆ ਮੈਨੂੰ। ਇਹ ਨਵੀਆਂ ਲੱਗੀਆਂ, ਮੇ ਵੀ ਪਿਛਲੇ ਸਾਲ ਮੈਂ ਆਇਆ ਨਹੀਂ ਸੀ, ਪਿਛਲੇ ਸਾਲ ਲਾਈਆਂ ਹੋਣੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਦੇਖੋ, ਇਹ ਲੰਗਰ ਹਾਲ ਦੀਆਂ ਲਾਈਟਾਂ, ਲੰਗਰ ਹਾਲ ਦੀਆਂ ਲਾਈਟਾਂ ਬਾਹਰ ਤੋਂ। ਆਹ ਮਜ਼ਾ ਲਿਆ ਪਿਆ ਉਹ ਸਿਰੇ ਤੱਕ ਲਾਈਟਾਂ ਪੂਰਾ। ਆਹ ਦਰਬਾਰ ਸਾਹਿਬ ਤੋਂ ਬਾਹਰ ਦੀ ਹੈ, ਬਿਲਕੁਲ ਫਰੰਟ ਸਾਈਡ ਦੀ। ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਵਾਹਿਗੁਰੂ ਵਾਹਿਗੁਰੂ। ਆਹ ਫਰੰਟ ਸਾਈਡ ਦੀ। ਮੱਥਾ ਆਪਾਂ ਨੇ ਟੇਕ ਲਿਆ। ਲੱਗੇ ਰਹੋ, ਲੱਗੇ ਰਹੋ। ਲੰਗਰ ਹਾਲ ਤੋਂ ਪੂਰੀ ਭੀੜ ਹੋ ਗਈ। ਆਹ ਬੜੀ ਬੜੀ ਆਹ ਬੜੀ ਪਿਆਰੀ ਚੀਜ਼ ਲੱਗੀ। ਭਾਂਡੇ ਦੀ ਸੇਵਾ ਇੱਧਰ ਚੱਲ। ਕਿਆ ਬਾਤ ਹੈ। ਆਹ ਲੰਗਰ ਹਾਲ ਹੈ ਬਾਈ, ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਲੱਗਣਾ ਹੈ ਕੀਰਤਨ ਰਾਤ ਨੂੰ, ਸ਼ਾਇਦ ਆਪਾਂ ਲਾਈਵ ਹੋਵਾਂਗੇ ਜੇ ਇੱਥੇ ਨੈਟਵਰਕ ਦੀ ਥੋੜੀ ਦਿੱਕਤ ਹੈ, ਇਸ ਕਰਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਆ ਬਾਤ ਹੈ, ਕਿਆ ਬਾਤ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਆ ਬਾਤ। ਤੇ ਇੱਥੇ ਹੋਣਾ ਲਾਈਵ ਟੈਲੀਕਾਸਟ। ਲਾਈਵ ਟੈਲੀਕਾਸਟ ਕਰਨਾ ਵੀਰੇ, ਲਾਈਵ ਟੈਲੀਕਾਸਟ ਕਰਨਾ।
ਹਾਂਜੀ ਵੀਰੇ।
ਆ ਬਾਈ ਆਪਣਾ ਲਾਈਵ ਟੈਲੀਕਾਸਟ ਕਰੇਗਾ ਇੱਥੇ। ਵਾਹਿਗੁਰੂ ਵਾਹਿਗੁਰੂ।
ਬਲੌਗ ਬਣਾਉਣੇ ਵੀਰੇ। ਕਿਹੜਾ ਚੈਨਲ ਹੈ ਵੀਰੇ ਤੁਹਾਡਾ?
ਹਾਂਜੀ, ਮੇ ਤੇ ਸੰਤ ਮਹਾਰਾਜ ਜੀ ਆ ਰਹੇ ਨੇ ਜਿਹੜੇ ਹੁਣ ਕੀਰਤਨ ਕਰਨਗੇ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਸ਼ਾਇਦ ਲਾਈਵ ਨਹੀਂ ਹੋ ਸਕਦੇ ਕਿਉਂਕਿ ਇੱਥੇ ਨੈਟਵਰਕ ਦੀ ਬਹੁਤ ਦਿੱਕਤ ਹੈ, ਚੱਲਦਾ ਹੀ ਨਹੀਂ ਹੈਗਾ ਇੱਧਰ, ਪ੍ਰੋਬਲਮ ਹੈ। ਵਾਹਿਗੁਰੂ ਜੀ ਕੀ ਫਤਿਹ। ਬਾਬੇ ਦਾ ਨਾਂ ਦਾ ਮੈਨੂੰ ਪਤਾ ਨਹੀਂ ਕਿਹੜਾ ਬਾਬਾ, ਬਾਕੀ ਤੁਸੀਂ ਪਛਾਣ ਲਿਓ ਕਿਹੜਾ ਬਾਬਾ ਹੈ। ਹੈ ਤਾਂ ਸਾਡੇ ਤੋਂ ਵੀ ਘੱਟ ਏਜ ਦਾ ਹੈ। ਵਾਹਿਗੁਰੂ। ਸਾਰੇ ਜਵਾਕ ਮਤਲਬ ਘੱਟ ਏਜ ਦੇ ਹੀ ਨੇ, ਜਵਾਕ ਜਿਹੇ ਲੱਗ ਰਹੇ ਨੇ, ਕੋਈ ਜ਼ਿਆਦਾ ਏਜ ਦਾ ਨਹੀਂ ਹੈਗਾ। ਸਤਿ ਸ੍ਰੀ ਅਕਾਲ ਵੀਰੇ। ਵਧੀਆ, ਹੋਰ ਠੀਕ ਠਾਕ? ਬਾਬਾ ਜੀ ਚੜ੍ਹ ਗਏ ਸਟੇਜ ਤੇ। ਕਿਹੜੇ ਬਾਬਾ ਜੀ ਇਹ ਹੈ? ਅੱਛਾ, ਨਸਲਪੁਰ ਵਾਲੇ। ਠੀਕ ਹੈ, ਠੀਕ ਹੈ, ਚਲੋ ਵਧੀਆ ਹੈ। ਨੈਟਵਰਕ ਦੀ ਬੜੀ ਦਿੱਕਤ ਹੈ ਪਿੰਡ 'ਚ ਇੱਥੇ ਹੈ ਨਾ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਤਾਂ ਕਬਹੂ ਨਾ ਚੋਰੀ।
ਦਿੱਕਤ ਤਾਂ ਨਹੀਂ ਹੋਈ।
ਆ ਜੀ ਬਾਹਰ ਤੋਂ ਦ੍ਰਿਸ਼ ਹੈ ਗੁਰਦੁਆਰੇ ਦੇ ਬਿਲਕੁਲ ਬਾਹਰ ਸਾਈਡ ਤੋਂ। ਉਧਰ ਗੁਰਦੁਆਰਾ ਹੈ ਅੰਬ ਦੇ ਬੂਟੇ ਦੇ ਵਿੱਚ। ਦੇਖੋ ਕਿੱਦਾਂ ਰੋਸ਼ਨਾ ਰਿਹਾ ਹੈ, ਆਸਮਾਨ ਦੇਖੋ। ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਆਪਾਂ ਕਰਤਾ ਲਾਈਵ ਬੰਦ। ਆਪਾਂ ਪਹਿਲਾਂ ਲਾਈਵ ਹੋਏ ਸੀ ਅੱਧਾ ਪੌਣਾ ਘੰਟਾ, ਤੇ ਆਪਾਂ ਆ ਗਏ ਹੁਣ ਸੇਵਾ ਵੱਲ। ਤੇ ਆਪਾਂ ਸਾਰੇ ਬੰਦੇ ਸੇਵਾ ਪਰ ਲੱਗ ਗਏ। ਆਹ ਆਪਣਾ ਭਾਈ ਹੈ ਸੇਵਾ ਪਰ। ਤੇ ਪੀ ਨੀ ਸੰਗ ਤੇ ਆ ਲੋ ਜੀ, ਆਪਾਂ ਨੇ ਪਾ ਦਿਆ ਗਾਜਰ, ਮਟਰ ਤੇ ਆਲੂ। ਉਹਦੇ ਪਿਛਲੇ ਸਾਲ ਦੇ ਬਣੇ ਹੋਏ ਆ, ਪੰਦਰਾਂ ਤੇ ਓਕੇ ਕਰਿਆ ਹੋਇਆ, ਪਰ ਇਹ ਅਠਾਰਾਂ ਬਣੇ ਸੀ। ਤੇ ਇੱਧਰ ਚੱਲਦਾ ਇਹ ਸੇਵਾ। ਵਾਹਿਗੁਰੂ ਵਾਹਿਗੁਰੂ। ਉਹ ਪਿੱਛੇ ਸਾਡਾ ਮਾਮਾ ਜੀ ਖੜੇ ਨੇ, ਡਿਪਟੀ ਲੇਬਰ ਕਮਿਸ਼ਨਰ। ਵਾਹਿਗੁਰੂ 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 ਵਾਹਿਗੁਰੂ। ਤੇ ਆਪਾਂ ਨੇ ਇਹ ਸਬਜ਼ੀਆਂ ਧਾਰਨੀਆਂ। ਲੋ ਜੀ, ਆਪਣਾ ਹੋ ਗਿਆ ਪਹਿਲਾ ਕੜਾਹਾ ਤਿਆਰ। ਮਹਿੰਦਰ ਸਿੰਘ ਜੀ ਸੇਵਾਦਾਰ, ਇੱਧਰ ਬਾਈ ਜੀ ਸੇਵਾਦਾਰ, ਹਲਵਾਈ ਭਾਈ ਸਾਹਿਬ, ਤੇ ਉੱਧਰ ਸੇਵਾਦਾਰ ਜਿਹੜੇ ਸਬਜ਼ੀਆਂ ਸੁਬਜ਼ੀਆਂ ਧੋ ਰਹੇ ਆ। ਆਪਾਂ ਰੱਖ ਰਹੇ ਹਾਂ ਦੋ ਗਾਜਰਾਂ, ਤਿੰਨ ਆਲੂ, ਤਿੰਨ ਗੋਭੀ। ਵਾਹਿਗੁਰੂ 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 ਵਾਹਿਗੁਰੂ। ਬਾਈ ਆ ਸਪੋਰਟਿੰਗ ਵਾਲੇ ਬੰਦੇ ਹੁਣ ਜਦ ਆਪਾਂ ਨੇ ਸਬਜ਼ੀ ਢੋਣੀ ਆ ਉਧਰ ਦੇ ਉਧਰ, ਇਹ ਜ਼ਿਆਦਾ ਯੂਜ਼ ਹੋਣੇ ਆ ਬੰਦੇ ਸਾਰੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਜੀ ਕੀ ਸਵਾਰੀ ਆ ਰਹੀ ਹੈ। ਗੁਰੂ ਗੋ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਚਲੇਗੀ। ਲੋ ਜੀ, ਆਪਾਂ ਨੇ ਇੱਕ ਆਪਣਾ ਕੜਾਹਾ ਛੱਡ ਦਿਆ ਤੇ ਉਹ ਕੱਟ ਦਿਆ ਆਪਾਂ ਨੇ ਇੱਕ ਨੰਬਰ। ਜਨਤਾ ਵਾਹ ਵਾਹ ਆ ਰੱਖੀ ਹੈ ਆਹ, ਤੇ ਸਮਾਨ ਐਨ ਤਿਆਰ ਹੋ ਰਿਹਾ ਬਾਈ। ਸੰਗਤ ਕਾਫੀ ਹੈ। ਇੱਧਰ ਚਾਹ ਬਣ ਰਹੀ ਹੈ, ਬੜੀ ਕੜੀ ਚਾਹ। ਕਾਫੀ ਜਨਤਾ ਹੈ। ਬਿੰਦਰ ਸੇਵਾਦਾਰ ਜੀ ਲੱਗੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰਦੁਆਰੇ ਦੇ ਇਸ ਸਾਈਡ ਆਪਣੇ ਲੱਗੇ ਹੋਏ ਹੈ ਜਲੇਬੀਆਂ ਵਾਲੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀਆਂ ਭੱਠੀਆਂ ਚੱਲ ਰਹੀਆਂ ਜਲੇਬੀਆਂ ਦੀਆਂ। ਤੇ ਆ ਗਏ ਆਪਾਂ ਜਲੇਬੀ ਵਾਲੇ ਕੋਲ। ਕਿਆ ਬਾਤ ਆ, ਕਿਆ ਬਾਤ, ਤਗੜੇ ਤਗੜੇ ਬੰਦੇ ਸੇਵਾਦਾਰ ਲੱਗੇ ਹੋਏ ਬਾਈ। ਵਧੀਆ, ਛੋਟੀ ਉਮਰ ਤੇ ਹੀ ਸੇਵਾ ਦਾ ਭਾਵ ਮਨ ਚ ਆਉਣਾ ਚਾਹੀਦਾ, ਵਧੀਆ ਗੱਲ ਹੈ। ਵਾਹਿਗੁਰੂ। ਕਿਆ ਬਾਤ ਆ, ਕਿਆ ਬਾਤ ਆ। ਸੇਵਾਦਾਰ ਜੀ ਉਰੇ ਉਹ ਕਰ ਰਹੇ ਆ, ਇੱਥੇ ਲੱਗ ਰਹੀਆਂ ਆਪਣੇ ਜਲੇਬੀਆਂ। ਅੱਛਾ, ਇਹ ਇਕੱਠੀ ਕਰੀ ਪਈ ਹੈ, ਹੈਂ? ਠੀਕ ਹੈ ਵੀਰ, ਠੀਕ ਹੈ। ਤੇ ਆਪਾਂ ਨੇ ਦੂਜਾ ਕੜਾਹਾ ਭਰਨਾ ਇਹ, ਆਪਣੇ ਦੋ ਕੜਾਹੇ ਉਸ 'ਚ ਪੈ ਚੁੱਕੇ ਆ ਤੇ ਤੀਸਰਾ ਕੜਾਹਾ ਆਪਾਂ ਨੇ ਆ ਭਰਨਾ, ਦੂਸਰਾ ਸੌਰੀ। ਸੌਦਾ ਇਹ ਹੈ
ਚਾਰ ਰੁਪਈਆ ਵੀਰੇ, ਚਾਰ ਰੁਪਈਆ।
ਕਸ ਵਾਸਤੇ ਹੁੰਦੇ ਇਹ?
ਡੈਕੋਰੇਸ਼ਨ ਵਾਸਤੇ ਜੀ।
ਅੱਛਾ, ਇਹ ਜਿਹੜੀ ਲਾਈਟਾਂ ਘੁੰਮ ਰਹੀਆਂ ਉੱਪਰ, ਉਹਨਾਂ ਵਾਸਤੇ ਹੈ ਜੀ। ਇਹ ਲਾਈਟਾਂ ਜਿਹੜੀਆਂ ਉੱਪਰ ਘੁੰਮ ਰਹੀਆਂ ਨੇ, ਉਹਨਾਂ ਵਾਸਤੇ ਇਹ ਜੁਗਾੜ ਹੈ। ਕਿੱਦਾਂ ਕੰਮ ਕਰਦਾ ਵੀਰੇ ਇਹ?
ਇਹ ਕੰਟਰੋਲ ਕਰਦਾ ਜੀ ਇਹਨਾਂ ਨੂੰ।
ਅੱਛਾ ਅੱਛਾ, ਕੰਟਰੋਲ ਕਰਦਾ, ਮੂਵਮੈਂਟ ਕੰਟਰੋਲ ਕਰਦਾ ਇਹ ਇਹਨਾਂ ਦੀ, ਹੈ ਨਾ? ਠੀਕ ਹੈ ਵੀਰੇ। ਕਾਫੀ ਮਹਿੰਗੀ ਲਾਈਟ ਹੋਣੀ ਇਹ, ਹੈ ਨਾ, ਜਿਹੜੀ ਇਹ ਪ੍ਰੋਜੈਕਟਰ ਟਾਈਪ ਹੈ?
ਫਿਫਟੀ ਥਾਊਸੈਂਡ ਦੀ ਹੈ ਜੀ।
ਇੱਕ ਲਾਈਟ ਫਿਫਟੀ ਥਾਊਸੈਂਡ ਦੀ ਇੱਕ ਲਾਈਟ ਹੈ, ਤੇ ਘੱਟੋ ਘੱਟ ਪੰਦਰਾਂ ਸੋਲਾਂ ਲਾਈਟਾਂ ਲੱਗ ਰੱਖੀਆਂ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਛੋਟਾ ਵੀਰ ਚਲਾ ਰਿਹਾ ਇਹਨੂੰ, ਕਿਆ ਨਾਮ ਹੈ ਵੀਰ ਤੁਹਾਡਾ?
ਹਰਮਨ ਸਿੰਘ।
ਹਰਮਨਜੀਤ ਭਾਈ ਸਾਹਿਬ ਚਲਾ ਰਹੇ ਨੇ। ਵਾਹਿਗੁਰੂ। ਲਓ ਜੀ, ਹੁਣ ਖੁਰਚਣੇ ਦੀ ਵਾਰੀ ਦੇਈ ਦਿੱਤੀ ਹੈ ਆਪਾਂ ਨੇ ਹਨੀ ਸਿੰਘ ਨੂੰ, ਯੋ ਯੋ ਹਨੀ ਸਿੰਘ। ਤੇ ਆਪਾਂ ਦਾ ਮਤਲਬ ਦੂਸਰਾ ਉਹ ਕੜਾਹਾ ਤਿਆਰ ਕਰਕੇ ਪਹੁੰਚਾ ਤਾ, ਤੇ ਤੀਸਰਾ ਕੜਾਹਾ ਆਪਣਾ ਚੱਲ ਰਿਹਾ ਹੈ। ਉੱਧਰ ਡਾਕਟਰ ਸਾਹਿਬ ਬੈਠੇ ਹੈ, ਇੱਥੇ ਪੂਰੀ ਰੌਣਕ ਹੈ। ਇੱਧਰ ਚਾਹ ਬਣਾਈ ਹੈ ਕੈੜੀ ਜੀ ਵਿਦ ਪੱਤੀ। ਉਹ ਲਾਈਟ ਭੱਜ ਗਈ ਵੀਰੇ, ਲਾਈਟ ਭੱਜ ਗਈ। ਇੱਧਰ ਪੂਰਾ ਹਨੇਰਾ ਹੈ, ਪਰ ਆਪਣੇ ਫੋਨ 'ਚ ਵਧੀਆ ਦਿਖ ਰਿਹਾ ਥੋੜ੍ਹਾ ਜਿਹਾ, ਕਿਉਂਕਿ ਇਹਦਾ ਨਾਈਟ ਵਿਜ਼ਨ ਥੋੜ੍ਹਾ ਵਧੀਆ ਹੈ। ਉਹ ਦੇਖੋ, ਉੱਧਰ ਪੂਰਾ ਹਨੇਰਾ ਹੈ, ਐ ਵੀ ਦਿਖ ਰਿਹਾ ਬੰਦਾ, ਵੈਸੇ ਨਹੀਂ ਦਿਖਦਾ, ਸ਼ਕਲ ਨਹੀਂ ਦਿਖ ਰਹੀ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਨੀ ਦਬਾ ਕੇ, ਹਨੀ ਦਬਾ ਕੇ ਚੱਕ ਗਿਆ, ਹਨੀ ਚੱਕ ਗਿਆ। ਇੱਥੇ ਥੋੜ੍ਹੀ ਜਿਹੀ ਜ਼ੋਰ ਅਜਮਾਇਸ਼ ਹੁੰਦੀ ਹੈ ਜਿਹੜੇ ਬੰਦੇ ਇਹ ਚਲਾ ਰਹੇ ਨੇ। ਇਹ ਇੱਕ ਵਾਰ ਚ ਗਰਮੀ ਲਿਆਣ ਦਿੰਦਾ ਪੂਰਾ। ਕਿਉਂ ਵੀ ਹਨੀ ਸਿੰਘ, ਗਰਮੀ ਆ ਜਾਂਦੀ ਪੂਰੀ ਇਹ ਚ, ਤਸੱਲੀ ਕਰਾ ਦਿੰਦਾ ਇਹ ਬੰਦੇ ਦੀ ਮਸਲ ਮੁਸਲਾਂ ਦੀ। ਆਹਾ ਖੁਰਚਣਾ ਲਗਾਤਾਰ ਚਲਾ ਲਿਆ, ਅਗਲੇ ਦਿਨ ਮੋਢਾ ਪੱਕਾ ਦਰਦ ਕਰੂ ਇੱਦਾਂ।
ਨਾ ਨਾ ਨਾ, ਮੈਂ ਗੋਭੀ ਪਾਉਂਗੇ ਫੇਰ ਲਵਾਉਂਗੇ ਨਾ। ਹਾਂ, ਨੀਂਦ ਤਾਂ ਨਹੀਂ ਆਉਂਦੀ। ਹੁਣ ਲੱਗ ਰਿਹਾ ਹੈ ਤਾਂ ਥੱਲੇ ਤੋਂ ਆਉਣੀ ਆ।
ਚਾਰੇ ਪਾਸੇ ਲਾਈਟ ਹੈ, ਕੋਈ ਦਿੱਕਤ ਨਹੀਂ। ਆਣਾ ਤੰਨੇ ਕਾਲਾ ਹੀ ਹੈ, ਕੋਈ ਦਿੱਕਤ ਨਹੀਂ। ਹਾਂ ਉਹ ਤਾਂ ਹੈ ਹੀ ਹੈ, ਮੈਂ ਕਦ ਗਿਆ
ਮਾਰੀ ਤਾਂ ਚਿੱਟੀ ਆ ਜਾ।
ਆਪਣੀ ਫੋਟੋ ਨੂੰ ਤਾਂ ਆਪਾਂ ਫੇਅਰ ਲਵਲੀ ਲਾ ਲੈਂਦੇ ਆ।
ਏ ਆਈ ਨਾਲ ਬਣਾਉਂਦੇ ਆ।
ਤੂੰ ਇੱਧਰ ਆ ਗੱਗੀ, ਸੱਚੀ ਕਹਿ ਰਿਹਾ, ਇੱਧਰ ਕਾਲਾ ਆ ਰਿਹਾ। ਹਾਂ ਹੁਣ ਚ ਹੁਣ ਚਮਕਿਆ ਬਾਈ, ਹੁਣ ਚਮਕਿਆ। ਤਾਂ ਤਾਂ ਫੇਅਰ ਐਂਡ ਲਵਲੀ ਵਾਲਾ ਚੈਲੰਜ ਐਕਸੈਪਟ ਕਰਤਾ।
ਉਹ ਗੱਡੀ ਫਰਕ ਵਾਲਾ ਫੇਰ ਨਹੀਂ ਪਿਆ। ਅੱਛਾ।
ਹਾਂਜੀ ਵਾਹਿਗੁਰੂ ਜੀ, ਇਹ ਆਪਣਾ ਕੜਾਹਾ ਹੈ ਜਿਸ 'ਚ ਆਪਾਂ ਸਬਜ਼ੀ ਬਣਾ ਬਣਾ ਕੇ ਪਾ ਰਹੇ ਹਾਂ। ਇਹ 'ਚ ਹੁਣ ਤੱਕ ਜਿਹੇ ਜਿਹੇ ਕੜਾਹੇ ਤੁਸੀਂ ਦੇਖੇ, ਪੰਜ ਕੜਾਹੇ ਪੈ ਚੁੱਕੇ ਆ। ਦੋ ਟੱਪੇ ਘੱਟ ਆਏ ਥੋੜ੍ਹੇ ਜਿਹੇ, ਸਾਢੇ ਚਾਰ ਲਾ ਲਓ, ਸਾਢੇ ਚਾਰ ਕੜਾਹੇ ਪੈ ਚੁੱਕੇ ਆ, ਪੌਣੇ ਪੰਜ। ਬਈ ਆਹ ਲਾਗੇ ਬਾਈ ਸੇਵਾਦਾਰ ਨਿਸ਼ਾਨ ਪਾ। ਨਾ ਨਾ ਬਲੌਗ ਬਣਾ ਰਿਹਾ ਮੈਂ ਤਾਂ। ਨਾ ਨਾ ਪੂਰੀ ਬਣਾ ਰਹੇ ਨੇ ਪੇਂਟ ਕਰ ਕਰਕੇ।
ਅਸੀਂ ਤਾਂ ਕਿਆ ਅਸੀਂ ਤਾਂ ਕਿਆ ਸੋਚਦੇ ਆ।
ਕਿਆ ਬਾਤ ਹੈ ਵੀਰ, ਕਿਆ ਬਾਤ ਹੈ।
ਉਹ ਗਿਆ ਲਾਲ ਕਿਹਦੇ ਕੋਲ ਆ? ਅਮਰਤ ਆ ਇੱਧਰ ਲਾਲ ਭਰ ਮਾੜਾ ਜਿਹਾ, ਹੁਣ ਪੂਰਾ ਹੋ ਗਿਆ।
ਵਾਹਿਗੁਰੂ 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 ਵਾਹਿਗੁਰੂ। ਲੋ ਜੀ, ਤੜਕੇ ਦੇ ਵੱਜ ਗਏ ਤਿੰਨ ਤੇ ਇੱਥੋਂ ਸਟਾਰਟ ਹੋ ਗਏ ਬ੍ਰੈਡ ਕੱਢਣੇ। ਆਹ ਦੇਖੋ, ਤੜਕੇ ਨੂੰ ਤਿੰਨ ਵਜੇ ਬ੍ਰੈਡ ਕੱਢਣੇ। ਇੱਧਰ ਜਨਾਨੀਆਂ ਵੀ ਆ ਗਈਆਂ ਰੋਟੀਆਂ ਬਣਾਉਣ ਵਾਸਤੇ ਬੀਬੀਆਂ।
ਤੇ ਸੇਵਾ ਆਪਣੀ ਫੁੱਲ ਚੱਲ ਰਹੀ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਆ ਬਾਈ ਬ੍ਰੈਡ ਲੈ ਕੇ ਆਇਆ। ਲੋ ਜੀ, ਛੇਵਾਂ ਚੱਲ ਗਿਆ ਆਪਣਾ ਕੜਾਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੋ ਜੀ, ਇੱਥੇ ਤੋਂ ਚੱਲੇਗਾ ਲਾਈਵ ਟੈਲੀਕਾਸਟ ਕੱਲ੍ਹ ਨੂੰ, ਤੇ ਇੱਥੇ ਮਤਲਬ ਸਾਰਾ ਦਿਖਾਉਂਗੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਇੱਥੇ ਤਾਂ ਫਿਰ ਲਾਈਵ ਚੱਲੇਗਾ ਕੱਲ੍ਹ ਨੂੰ ਹੈ ਸਕਰੀਨ ਤੇ।
ਬਿਲਕੁਲ ਬਿਲਕੁਲ, ਮੈਂ ਲੱਗੇ ਹੋਏ ਤਿਆਰੀ ਕਰਨ।
ਚੱਲ ਵਧੀਆ ਵਧੀਆ। ਤੇ ਬਾਈ ਜੀ, ਇੱਕ ਸਾਈਡ ਇਹਨਾਂ ਨੇ ਇੱਧਰ ਵੀ ਲਾਈ ਹੈ ਤੇ ਤਿਆਰੀ ਕਰ ਰਹੇ ਆ, ਸਵੇਰੇ ਨੂੰ ਚੱਲ ਪੈਣੀ ਇਹ। ਦੋਨੋਂ ਸਾਈਡ ਐਨ ਵਧੀਆ ਲਾਤੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਈ ਆਹ ਸਜਾਵਟ ਤਾਂ ਦਿਖਾਈ ਹੋਣੀ, ਬਹੁਤ ਹੀ ਵਧੀਆ ਬਣੀ ਇਹ ਪੂਰੀ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਵੱਜ ਗਏ ਨੇ ਚਾਰ ਤੇ ਸੰਗਤਾਂ ਆਉਣੀਆਂ ਸਟਾਰਟ ਹੋ ਗਈਆਂ ਸਵੇਰ ਤੋਂ ਹੀ। ਤੇ ਆਪਾਂ ਵੀ ਦਰਬਾਰ ਸਾਹਿਬ ਦੀ ਬਣਾ ਕੇ ਆਂਦੇ ਅੰਦਰ ਤੋਂ। ਹੁਣ ਕਾਫੀ ਮਤਲਬ ਸੰਗਤਾਂ ਆਉਣੀਆਂ ਸਟਾਰਟ ਹੋ ਗਈਆਂ ਤੇ ਆਪਾਂ ਵੀ ਮੱਥਾ ਟੇਕ ਟੇਕ ਕੇ ਆਏ ਹਾਂ ਸਵੇਰੇ ਸਵੇਰੇ। ਆਹਾ ਹਾ ਹਾ ਹਾ। ਗੱਗੀ ਭਾਈ ਸਾਡੇ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਰੂਬਰੂ ਕਰ ਰਹੇ ਹਾਂ ਅਸੀਂ ਧੰਨ ਧੰਨ sant baba amardas ji, ਪਿੰਡ ਬਰਸਾਲਪੁਰ ਪੁਰ, ਜਿਨ੍ਹਾਂ ਦੀ ਛਿਆਹਠਵੀਂ barsi ਬੜੇ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਅੱਜ ਲਾਸਟ ਦੀਵਾਨ ਹੈ, ਉੱਨੀ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਹੋਇਆ ਜੀ ਬਾਬਾ ਜੀ ਦੀ ਯਾਦ ਵਿੱਚ। ਮਹਾਂਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਤੁਹਾਡੇ ਰੂਬਰੂ ਨੇ।
ਇਹ ਹੈ ਜੀ ਅੰਦਰ ਦਾ ਦ੍ਰਿਸ਼।
ਤਿਸੈ ਕਾਹੀਐ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਨ ਬਨ ਫਿਰਤ ਉਦਾਸ, ਬੂੰਦ ਜਲ ਕਾਰਣ
ਵਾਹਿਗੁਰੂ ਵਾਹਿਗੁਰੂ। ਆ ਜੀ ਅੰਦਰ ਦਾ ਦ੍ਰਿਸ਼ ਦੇਖਤੇ ਹੋ, ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣਾ ਰੱਖਿਆ ਤੇ ਸਜਾ ਰੱਖਿਆ ਅੱਜ।
ਹਰ ਮੰਗੈ ਨਾਮ, ਨਾਨਕ ਬਲਿਹਾਰਣ।
ਵਾਹਿਗੁਰੂ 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 ਵਾਹਿਗੁਰੂ।
ਗਾਹਕ ਦੁਨੀਆ ਬਾਰ
ਇਹ ਤੁਸੀਂ ਦੇਖ ਸਕਦੇ ਹੋ ਜੀ
ਤੋ ਤਤ ਪਛਾਨੀਐ
ਬਾਬਾ ਜੀ ਦਾ ਗੁਰਦੁਆਰਾ ਹੈ ਜੀ, ਪਿੰਡ ਬਰਸਾਲਪੁਰ ਬਾਬਾ ਜੀ ਦਾ।
ਜਿਤੈ ਚਿਤ ਦਵਾ।
ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ। ਆਪਾਂ ਆ ਗਏ ਦਸ ਵਜੇ, ਸਾਢੇ ਨੌ ਦਸ ਵਜੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਰਾਤੀ ਪੰਜ ਵਜੇ ਗਏ ਆਪਾਂ। ਤੁਸੀਂ ਦੇਖ ਸਕਦੇ ਹੋ ਭੀੜ ਕਿੰਨੀ ਲੱਗੀ ਹੋਈ ਹੈ।
ਕੁਦਰਤ ਗਵਣ ਦਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ।
ਮੱਥਾ ਟੇਕਣ ਵਾਸਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਈਆ ਪੈਰ ਦੇ ਪਾਣੀ ਧੋਤੈ ਉਤਰੈ ਸੋਖੇ, ਮੋਦ ਪਲੀਤੇ ਕੱਪੜ ਹੋਏ, ਮਈਆ ਧੋਏ। ਭਈਆ
ਹਲੇ ਸੰਗਤ ਪਹੁੰਚੀ ਨਹੀਂ ਹੈ, ਪਰ ਆਪਾਂ ਪਹਿਲਾਂ ਆ ਗਏ। ਬਹੁਤ ਸਾਰੀ ਸੰਗਤ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਦੀ।
ਉਹ ਫੋਟੋਆਂ ਦਾ ਭੁੱਖਾ ਨਹੀਂ, ਉਹ ਨੋਟਾਂ ਦਾ ਭੁੱਖਾ।
ਹਾਲੇ ਤੱਕ ਸਬਜ਼ੀ ਦੀ ਸੇਵਾ ਚੱਲ ਰਹੀ ਹੈ ਭਾਈ। ਜੋ ਜੋ ਹਨੀ ਸਿੰਘ ਹਲੇ ਵੀ ਤਿਆਰ ਲੱਗਿਆ ਹੋਇਆ। ਹਨੀ ਕਿੰਨੇ ਵਜੇ ਆ ਗਿਆ ਤਾ?
ਸੇਵਾ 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 ਚੱਲਦੀ, ਸੇਵਾ ਸੇਵਾ ਸੇਵਾ।
ਹੈ ਕਿੰਨੇ ਵਜੇ? ਨਾ ਕਿੰਨੇ ਵਜੇ ਆਇਆ ਤਾ ਦੁਬਾਰੇ?
ਮੈਂ ਜਦੇ ਆ ਗਿਆ ਤਾਂ ਨਹਾ ਕੇ ਬਸ ਛੇ ਵਜੇ, ਛੇ ਵਜੇ ਆ ਗਿਆ ਤਾਂ।
ਪੰਜ ਵਜੇ ਤਾਂ ਤੂੰ ਗਿਆ ਤਾਂ ਮੇਰੇ ਨਾਲ। ਅੱਛਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੰਦੇ ਤਾਂ ਛੇਤੀ ਉਹ ਆ ਗਏ ਗੁਰਦੁਆਰੇ। ਕਿੰਨੇ ਵਜੇ ਚੱਲ ਰਿਹਾ ਫਿਰ? ਚੌਦਵਾਂ ਹੋ ਗਿਆ, ਪੰਦਰਾਂ ਸੋਲਾਂ, ਦੋ ਤਿੰਨ ਕੜਾਏ ਹੋਰ ਆਉਂਗੇ।
ਸੋਲਾਂ ਤੱਕ ਗਿਣਤੀ ਮੈਂ ਗਿਣਤੀ ਗਿਆ। ਹਾਂਜੀ ਬਾਈ,
ਠੀਕ ਹੈ, ਠੀਕ ਹੈ।
ਬੱਲੇ। ਉਹ ਗੱਗੀ, ਤੂੰ ਨਹਾ ਕੇ ਨਹੀਂ ਆਇਆ? ਨਹਾ ਕੇ ਨਹੀਂ ਆਇਆ? ਨਾ ਆਇਆ? ਆ ਗਿਆ, ਮੈਂ ਆ ਗਿਆ। ਇਹ 'ਚ ਸਾਰੀਆਂ ਜਲੇਬੀਆਂ ਜਲੇਬੀਆਂ, ਇੱਧਰ ਸਾਰੇ ਜਲੇਬੀਆਂ ਕੱਟ ਰਹੇ ਨੇ। ਹਾਂਜੀ, ਵੱਜ ਗਏ ਨੇ ਤਿੰਨ ਤੇ ਬਾਬਾ ਜੀ ਦੀ ਬਰਸੀ ਆਲਮੋਸਟ ਖਤਮ ਹੋ ਗਈ। ਭੋਗ ਪੈ ਗਿਆ, ਵਿੱਚ ਵਿੱਚ ਸਰਿਆਰੇ ਲੱਗੇ ਵੇ ਗਾਣ ਵਾਰਾਂ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵਧੀਆ ਕੱਟੇ ਦੋ ਦਿਨ। ਮੈਂ ਪਹਿਲੇ ਦਿਨ ਨਹੀਂ ਆ ਸਕਿਆ ਜਦ ਨਗਰ ਕੀਰਤਨ ਨਿਕਲਿਆ ਸੀ, ਪਰ ਚਲੋ ਦੋ ਦਿਨ ਵਧੀਆ ਇਹ ਯਾਦ ਰਹਿੰਦੇ ਆ ਹਮੇਸ਼ਾ, ਪੂਰੇ ਸਾਲ ਹੀ ਯਾਦ ਰਹਿੰਦੇ ਆ। ਵਧੀਆ ਦਿਨ ਹੁੰਦੇ ਆ ਬਹੁਤ। ਵਾਹਿਗੁਰੂ ਜੀ ਮਿਹਰ ਕਰੇ, ਬਾਬਾ amardas ji ਸਭ ਪਰ ਮਿਹਰ ਕਰਨ।